ਕਹਿਣਾ ਚਾਹੋਗੇ ਜਿਹੜਾ ਅੱਜ ਤੁਸੀਂ?
ਪਹਿਲਾਂ ਤਾਂ ਤੁਹਾਡੇ ਚੈਨਲ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਜੋ ਵੀ ਸੁਣ ਰਹੇ ਹੈ, ਦੇਖ ਰਹੇ ਹੈ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ ਔਰ ਸਾਵਣ ਦੀਆਂ ਬਹੁਤ-ਬਹੁਤ ਵਧਾਈਆਂ। ਸਾਉਣ ਦਾ ਮਹੀਨਾ ਜਦੋਂ ਆਉਂਦਾ ਹੈ ਤਾਂ ਔਰ ਜਿਹੜੀਆਂ ਸਾਡੀਆਂ ਮੁਟਿਆਰਾਂ, ਉਹਨਾਂ ਦੀਆਂ ਅੱਡੀਆਂ ਥੱਲੇ ਨਹੀਂ ਰਹਿੰਦੀਆਂ ਤੇ ਇਕੱਠੀਆਂ ਹੁੰਦੀਆਂ ਆਪਣੀਆਂ ਸਹੇਲੀਆਂ ਨਾਲ, ਆਪਣੀਆਂ ਸਾਥਣਾਂ ਨਾਲ, ਆਪਣੀਆਂ ਭਾਬੀਆਂ ਨਾਲ ਔਰ ਇਕੱਠੇ ਹੋ ਕੇ ਇੱਕੋ ਹੀ ਜਿਹੜਾ ਹੈ ਇੱਕ ਹੁਲਾਰਾ ਹੁੰਦਾ, ਪੀਂਘ ਦਾ ਹੁਲਾਰਾ, ਤੀਆਂ ਦਾ ਹੁਲਾਰਾ, ਜਿਹਦੇ ਵਿੱਚ ਉਹ ਸ਼ਗਨ ਮਨਾਉਂਦੀਆਂ ਔਰ ਆਪਣੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਬੋਲੀਆਂ ਦੇ ਮਾਧਿਅਮ ਰਾਹੀਂ ਆਪਣੇ ਜਿਹੜੇ ਦੁੱਖ ਸੁੱਖ ਹੈ ਉਹ ਸਾਂਝੇ ਕਰਕੇ ਔਰ ਆਪਣਾ ਜਿਹੜਾ ਹੈ ਟਾਈਮ ਬਹੁਤ ਅੱਛਾ ਟਪਾਉਂਦੀਆਂ ਸਾਉਣ ਦੇ ਵਿੱਚ। ਤਾਂ ਉਸੇ ਦਾ ਸਾਉਣ ਦਾ ਇੱਕ ਵਾਰ ਫੇਰ ਸੱਦਾ ਦਿੰਦੇ ਹੋਏ ਡਾਇਮੰਡ ਵੈਲਫੇਅਰ ਸੁਸਾਇਟੀ ਤੇ ਅਗਰਵਾਲ ਸਮਾਜ ਸਭਾ ਵੱਲੋਂ ਮੈਂ ਸਮਾਜ ਸੇਵਿਕਾ ਬੀਨੂ ਗੋਇਲ ਅੱਜ ਤੁਹਾਨੂੰ ਫੇਰ ਇੱਕ ਖੁਸ਼ਖਬਰੀ ਦੇ ਰਹੀ ਹਾਂ ਕਿ ਇਸ ਵਾਰ ਫੇਰ ਆਪਾਂ ਤੀਆਂ ਬਠਿੰਡੇ ਦੀਆਂ, ਮਾਣ ਬਠਿੰਡੇ ਦਾ ਪ੍ਰੋਗਰਾਮ ਕਰਨ ਜਾ ਰਹੇ ਹਾਂ। ਔਰ ਹਰ ਵਾਰ ਹੀ ਜਿਹੜਾ ਹੈ ਬਠਿੰਡੇ ਦੀਆਂ ਔਰਤਾਂ, ਮਹਿਲਾਵਾਂ, ਬੇਟੀਆਂ ਦਾ ਇਹਨੂੰ ਭਾਰੀ ਉਤਸ਼ਾਹ ਜਿਹੜਾ ਹੈ ਇਹਦੇ ਵਿੱਚ ਇਹਦੇ ਲਈ ਹੁੰਦਾ ਹੈ। ਔਰ ਹੁਣ ਵੀ ਉਡੀਕ ਰਹੀਆਂ, ਮੈਨੂੰ ਕਾਫੀ ਦਿਨਾਂ ਤੋਂ ਫੋਨ ਆ ਰਿਹਾ ਸੀ ਕਿ ਮੈਡਮ, ਕਿੰਨੀ ਤਰੀਕ ਨੂੰ ਤੀਆਂ ਔਰ ਕਿੱਥੇ ਹੋਣਗੀਆਂ। ਤਾਂ ਤੁਹਾਡੀ ਜਾਣਕਾਰੀ ਲਈ ਮੈਂ ਦੱਸਦਾਂ ਕਿ ਇਸ ਵਾਰ ਤੀਆਂ ਬਠਿੰਡੇ ਦੀਆਂ, ਮਾਣ ਬਠਿੰਡੇ ਦਾ ਪ੍ਰੋਗਰਾਮ ਜੋ ਹੈ ਐਸਐਸਡੀ ਗਰਲ ਕਾਲਜ, ਜੋ ਕਿ ਬਠਿੰਡੇ ਦੀ ਆਨ ਹੈ, ਸ਼ਾਨ ਹੈ ਔਰ ਜਿਹੜੀਆਂ ਬੇਟੀਆਂ ਦਾ ਉੱਥੇ ਪਿਆਰ ਹੈ। ਈਵਨ ਮੈਂ ਵੀ ਐਸਐਸਡੀ ਗਰਲ ਕਾਲਜ ਵਿੱਚ ਹੀ ਪੜ੍ਹੀ ਹਾਂ ਔਰ ਮੇਰੇ ਨਾਲ ਬੈਠੀ ਹੈ ਪ੍ਰਿੰਸੀਪਲ ਈਰੂ ਮੈਮ ਐਸਐਸਡੀ ਗਰਲ ਕਾਲਜ ਤੋਂ। ਔਰ ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਇਸ ਵਾਰ ਮੈਨੇਜਮੈਂਟ ਔਰ ਪ੍ਰਿੰਸੀਪਲ ਦੋਨਾਂ ਦੇ ਸਹਿਯੋਗ ਨਾਲ, ਸਾਰਿਆਂ ਦੇ ਸਹਿਯੋਗ ਨਾਲ ਅਸੀਂ ਐਸਐਸਡੀ ਗਰਲ ਕਾਲਜ ਦੇ ਗਰਾਊਂਡ ਦੇ ਵਿੱਚ ਤੀਆਂ ਦਾ ਮੇਲਾ ਲਗਾਉਣ ਜਾ ਰਹੇ ਹਾਂ। ਔਰ ਇਸ ਦੀ ਖਾਸ ਗੱਲ ਇਹ ਹੋਏਗੀ ਕਿ ਇਹਦੇ ਵਿੱਚ ਜਿਵੇਂ ਹਰ ਵਾਰੀ ਹੁੰਦਾ ਹੈ ਕਿ ਐਂਟਰੀ ਹੈ ਜਿਹੜੀ ਉਹ ਪਾਸ ਨਾਲ ਹੋਊਗੀ। ਉਹ ਸਿਰਫ ਇੱਕ ਹੁੰਦਾ ਕਿ ਜਿਹੜੀ ਕਪੈਸਿਟੀ ਹੈ ਜਿਹੜੀ ਤੁਹਾਡੀ ਜਗ੍ਹਾ ਦੀ ਹੈ, ਤੁਸੀਂ ਉਹਦੇ ਅਕੋਰਡਿੰਗ ਜਿਹੜੀ ਹੈ ਗੈਦਰਿੰਗ ਕਰ ਸਕੋ, ਇਸ ਲਈ ਇਹ ਸਿਸਟਮ ਉਹਦੇ ਲਈ ਹੁੰਦਾ ਹੈ। ਤਾਂ ਲੇਕਿਨ ਉਸ ਪਾਸ ਦੀ, ਉਸ ਐਂਟਰੀ ਪਾਸ ਦੀ ਮੈਂ ਚੈਨਲ ਰਾਹੀਂ ਫੇਰ ਦੱਸ ਰਹੀ ਹਾਂ, ਕਿਸੇ ਤਰ੍ਹਾਂ ਦੀ ਕੋਈ ਫੀਸ ਨਹੀਂ ਹੈ, ਲੇਕਿਨ ਐਂਟਰੀ ਉਸ ਪਾਸ ਰਾਹੀਂ ਹੋਏਗੀ। ਔਰ ਜਿਹੜੇ ਇਹ ਪਾਸ ਹੈ ਜਾਂ ਇਸ ਪ੍ਰੋਗਰਾਮ ਵਿੱਚ ਭਾਗ ਲੈਣਾ ਹੈ, ਕਿਉਂਕਿ ਇਹਦੇ ਵਿੱਚ ਗਿੱਧਾ, ਟੱਪੇ, ਸਿੱਠਣੀਆਂ ਔਰ ਮਹਿੰਦੀ ਔਰ ਮਿਸ ਤੀਜ, ਮਿਸਿਸ ਤੀਜ, ਕਈ ਤਰ੍ਹਾਂ ਦੇ ਮੁਕਾਬਲੇ ਕਰਾਏ ਜਾਣਗੇ। ਤਾਂ ਉਹਦੇ ਵਿੱਚ ਚਾਹੇ ਭਾਗ ਲੈਣਾ ਹੈ, ਚਾਹੇ ਤੁਸੀਂ ਐਂਟਰੀ ਪਾਸ ਲੈਣੀ ਹੈ। ਤਾਂ ਮੇਰੇ ਨਾਲ ਬੈਠੇ ਹੈ ਪ੍ਰਿੰਸੀਪਲ ਸ਼ਾਰਦਾ ਮੈਮ ਔਰ ਜੋ ਕਿ ਇੰਡੀਅਨ ਨੈਸ਼ਨਲ ਸਕੂਲ ਦੇ ਪ੍ਰਿੰਸੀਪਲ ਨੇ ਔਰ ਅਕੈਡਮੀ ਵੀ ਬਹੁਤ ਚਲਾਉਂਦੇ ਨੇ। ਤਾਂ ਇੰਡੀਅਨ ਨੈਸ਼ਨਲ ਸਕੂਲ ਕਿਲਾ ਰੋਡ, ਐਸਐਸਡੀ ਗਰਲ ਕਾਲਜ ਅਮਰੀਕ ਸਿੰਘ ਰੋਡ ਔਰ ਜਿੱਥੇ ਅਸੀਂ ਬੈਠੇ ਕਾਨਫਰੰਸ ਕਰ ਰਹੇ ਹਾਂ ਭਾਗੂ ਰੋਡ 19 ਨੰਬਰ ਗਲੀ, ਕੋਠੀ ਨੰਬਰ 657 ਔਰ ਡਿਫਰੈਂਟ ਕਨਵੈਂਟ ਸਕੂਲ ਪ੍ਰਤਾਪ ਨਗਰ ਗਲੀ ਨੰਬਰ 16। ਇਹ ਜਿਹੜੀਆਂ ਜਗ੍ਹਾ ਹੈ, ਇੱਕ ਤੋਂ ਤੁਸੀਂ ਪਾਸ ਵੀ ਲੈ ਸਕਦੇ ਹੋ, ਫਾਰਮ ਵੀ ਲੈ ਸਕਦੇ ਹੋ ਔਰ 9 ਤੋਂ 2 ਵਜੇ ਦਾ ਟਾਈਮ ਹੈ। ਔਰ ਜਿਹੜੀ ਇਹਦੇ ਵਿੱਚ ਐਂਟਰੀ ਹੈ ਉਹ ਸਿਰਫ ਔਰ ਮਹਿਲਾਵਾਂ ਦੀ ਐਂਟਰੀ ਹੈ ਜਿਹੜੀਆਂ ਇਸ 'ਚ ਪਾਰਟਿਸਿਪੇਟ ਕਰਨਗੀਆਂ। ਇਹਦੇ ਵਿੱਚ ਕੋਈ ਮਤਲਬ ਮੇਰੇ ਬੇਟੇ, ਮੇਰੇ ਭਰਾ ਇਸ ਪਾਰਟਿਸਿਪੇਟ ਨਹੀਂ ਕਰ ਸਕਦੇ, ਕਿਉਂਕਿ ਇਹ ਤੀਆਂ ਦਾ ਪ੍ਰੋਗਰਾਮ ਹੈ, ਸਿਰਫ ਮਹਿਲਾਵਾਂ ਹੀ ਜਿਹੜੀਆਂ ਆਪਣੀ ਪਰਫਾਰਮੈਂਸ ਦੇ ਸਕਦੀਆਂ ਹੈਗੀਆਂ।
ਪ੍ਰੈਸ ਵਾਲੇ ਵੀਰਾਂ ਦਾ, ਹੋਰ ਮਹਿਮਾਨਾਂ ਦਾ ਖੁੱਲ੍ਹਾ ਸੱਦਾ ਹੈ, ਲੇਕਿਨ ਜੋ ਸਟੇਜ ਪਰਫਾਰਮੈਂਸ ਹੈ ਉਹ ਜਿਹੜੀ ਹੈ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਇੱਕ ਚੀਜ਼ ਹੋਰ ਹੈ ਕਿ ਜਿਹੜੇ ਵੀ ਐਂਟਰੀ ਪਾਸ ਹੋਣਗੇ, ਉਹਨਾਂ ਦੇ ਵਿੱਚ ਇੱਕ ਇਸ ਵਾਰ ਵੱਖਰੀ ਗੱਲ ਹੈ ਕਿ ਲੱਕੀ ਡਰਾ ਵੀ ਕੱਢੇ ਜਾਣਗੇ, ਤਾਂ ਕਿ ਮਹਿਲਾਵਾਂ ਦਾ ਉਤਸ਼ਾਹ ਹੈ ਜਿਹੜਾ ਪ੍ਰੋਗਰਾਮ ਦੇ ਵਿੱਚ ਨਾਲੋਂ ਨਾਲ ਬਣਿਆ ਰਹੇ। ਇਸ ਤੋਂ ਇਲਾਵਾ ਜਿਹੜਾ ਹੈ ਪ੍ਰੋਗਰਾਮ ਦੇ ਵਿੱਚ ਜਿਵੇਂ ਤੁਸੀਂ ਕਹਿੰਦੇ ਤੀਆਂ ਬਠਿੰਡੇ ਦੀਆਂ, ਤੀਆਂ ਤਾਂ ਲਗਾਉਂਦੇ ਹੀ ਆ, ਪਰ ਮਾਣ ਬਠਿੰਡੇ ਦਾ ਪ੍ਰੋਗਰਾਮ ਵੀ ਨਾਲ ਕਿਉਂ ਰੱਖਿਆ ਗਿਆ? ਕਿਉਂਕਿ ਜੋ ਮਹਿਲਾਵਾਂ ਕਿਸੇ ਖਾਸ ਮਕਸਦ ਲਈ ਖੜੀਆਂ ਹੋਈਆਂ ਸੀ, ਸਮਾਜ 'ਚ ਵਿਚਰੀਆਂ ਸੀ ਤੇ ਉਹ ਮਕਸਦ ਪਾਇਆ, ਬਠਿੰਡੇ ਦਾ ਨਾਮ ਰੋਸ਼ਨ ਕੀਤਾ, ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ, ਜਾਂ ਫਿਰ ਆਪਣੇ ਪਰਿਵਾਰ ਲਈ ਇੱਕ ਚਾਨਣ ਮੁਨਾਰਾ ਬਣ ਕੇ ਸਾਹਮਣੇ ਆਈਆਂ, ਉਹਨਾਂ ਨੂੰ ਸਪੋਰਟ ਵੀ ਕਰ ਰਹੀਆਂ ਔਰ ਸਮਾਜ ਵਿੱਚ ਵੀ ਵਿਚਰ ਰਹੀਆਂ ਔਰ ਸਮਾਜਿਕ ਤੌਰ ਤੇ ਵੀ ਬਹੁਤ ਜਿਹੜੀਆਂ ਸਸ਼ਕਤ ਹੋਈਆਂ, ਤਾਂ ਉਹ ਮਹਿਲਾਵਾਂ ਨੂੰ ਮਾਣ ਬਠਿੰਡੇ ਦਾ, 21 ਮਹਿਲਾਵਾਂ ਨੂੰ ਮਾਣ ਬਠਿੰਡੇ ਦਾ ਅਵਾਰਡ ਲਈ ਸਨਮਾਨਿਆ ਜਾਏਗਾ। ਤੇ ਉਹਦੇ ਲਈ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਮੈਂ ਆਪਣਾ ਪਰਸਨਲ ਨੰਬਰ ਦੇ ਰਹੀ ਹਾਂ, ਕੋਈ ਹੋਰ ਵੀ ਜਾਣਕਾਰੀ ਲੈਣੀ ਹੋਵੇ ਤਾਂ 92177 77707, 9217777707। ਇੱਕ ਵਾਰ ਫੇਰ ਜੀ, ਅਗਰ ਕੁਝ ਜਾਣਕਾਰੀ ਰਹਿ ਗਈ ਹੋਵੇ। ਹਾਂ, ਇੱਕ ਤੁਹਾਡਾ ਹੋਰ ਕੁਐਸਚਨ ਹੁੰਦਾ, ਸ਼ਾਇਦ ਤੁਸੀਂ ਕਰ ਵੀ ਰਹੇ, ਕਰਨ ਲੱਗੇ ਹੋ ਕਿ ਕੌਣ ਕੌਣ ਆਏਗਾ ਜਾਂ ਗੈਸਟ ਕੌਣ ਹੈ, ਕੀ ਇੱਥੇ ਇਨਵਾਈਟਡ ਹੋਣਗੇ। ਤਾਂ ਇੱਥੇ ਜਿਹੜੀਆਂ ਕੁਝ ਮਸ਼ਹੂਰ ਹਸਤੀਆਂ, ਜਿਵੇਂ ਹਰਪ੍ਰੀਤ ਵਾਲੀਆ ਜੀ ਸਿੰਗਰ ਨੇ, ਜੋਤੀ ਅਰੋੜਾ ਜੀ ਬਾਲੀਵੁੱਡ ਬਾਲੀਵੁੱਡ ਐਕਟਰ ਨੇ, ਗੁਰਜੀਤ ਸਿੰਘ ਜੀ ਔਰ ਜੀ ਖੁਸ਼, ਇਸ ਤਰ੍ਹਾਂ ਦੇ ਹੋਰ ਵੀ ਕਈ ਕਲਾਕਾਰ ਨੇ ਜਿਨ੍ਹਾਂ ਨੂੰ ਜਿਵੇਂ ਜਿਵੇਂ ਸਾਡਾ ਰਾਬਤਾ ਕਾਇਮ ਹੋ ਰਿਹਾ, ਅਸੀਂ ਜਿਹੜੀਆਂ ਇੱਥੇ ਜਿਹੜਾ ਹੈ ਤਾਂ ਕਿ ਪ੍ਰੋਗਰਾਮ ਦੀ ਇੱਕ ਗ੍ਰੇਸ ਬਣੀ ਰਹੇ, ਤਾਂ ਉਹਦੇ ਲਈ ਉਹਨਾਂ ਨੂੰ ਇਨਵਾਈਟ ਕਰ ਰਹੇ ਹਾਂ।
ਜਿਹੜੇ ਪਾਰਟੀਸਪੇਟ
2 ਅਗਸਤ ਨੂੰ ਪ੍ਰੋਗਰਾਮ ਹੈ ਜੀ। 2 ਅਗਸਤ ਨੂੰ ਸ਼ਨੀਵਾਰ ਨੂੰ ਐਸਐਸਡੀ ਗਰਲ ਕਾਲਜ ਵਿਖੇ ਸ਼ਾਮ ਨੂੰ 4 ਵਜੇ ਐਸਐਸਡੀ ਗਰਲ ਕਾਲਜ ਦੇ ਵਿਹੜੇ 'ਚ ਰੌਣਕਾਂ ਲੱਗਣਗੀਆਂ, ਸ਼ਨੀਵਾਰ 2 ਅਗਸਤ।
ਪਾਰਟੀਸਪੇਟ ਕਰਨ ਵਾਸਤੇ ਕਿੰਨੇ ਤੋਂ ਕਿੰਨੀ ਤਰੀਕ ਤੱਕ ਹੈ?
28 ਤਰੀਕ ਤੋਂ ਪਹਿਲਾਂ ਪਹਿਲਾਂ, ਚਾਹੇ ਐਂਟਰੀ ਪਾਸ। ਨਹੀਂ ਜੀ, ਨਾ ਪਾਰਟਿਸਿਪੇਸ਼ਨ ਦੀ ਕੋਈ ਫੀਸ ਹੈ, ਨਾ ਕੋਈ ਹੋਰ ਫੀਸ ਹੈ ਤੇ ਨਾ ਹੀ ਐਸਐਸਡੀ ਗਰਲ ਕਾਲਜ ਵਾਲਿਆਂ ਨੇ ਸਾਡੇ ਤੋਂ ਕੋਈ ਫੀਸ ਕੋਈ ਲਈ ਹੈ ਜੀ। ਤੇ ਇਹ ਕਿਉਂਕਿ ਜਿਹੜਾ ਇਹ ਕਾਲਜ ਹੈ, ਲੜਕੀਆਂ ਦਾ ਕਾਲਜ ਹੈ ਔਰ ਡੈਫੀਨਿਟਲੀ ਹੈ ਕਿ ਮਹਿਲਾਵਾਂ ਦੇ, ਚਾਹੇ ਕੋਈ ਵੀ ਮਹਿਲਾ ਹੈ, ਉਹਦੇ ਸਪੋਰਟ ਲਈ ਹਮੇਸ਼ਾ ਤਿਆਰ ਹੈ ਔਰ ਮੈਂ ਵੀ ਤਿਆਰ ਹਾਂ, ਕਿਉਂਕਿ ਮੈਂ ਵੀ ਇੱਥੋਂ ਐਨਐਸਐਸ ਵਲੰਟੀਅਰ ਸੀ। ਸਮਾਜ ਸੇਵਾ ਦਾ ਜਿਹੜਾ ਹੈ ਸਹੀ, ਜਿਹੜਾ ਕਹਿੰਦੇ ਹੁੰਦੇ ਟੈਕਨੀਕਲ ਭਾਸ਼ਾ 'ਚ ਕਿ ਕਿਵੇਂ ਕਰੀਦੀ ਹੈ ਤੇ ਕਿਵੇਂ ਸਿਸਟਮ 'ਚ ਜਾਈਦਾ ਹੈ, ਤੇ ਉਹ ਮੈਂ ਰਾਏ ਗੁਪਤਾ ਮੈਮ ਤੋਂ ਇਸ ਕਾਲਜ 'ਚ ਹੀ ਸਿੱਖਿਆ। ਤੇ ਮੈਨੂੰ ਇਹ ਲੱਗਦਾ ਕਿ ਕੋਈ ਵੀ ਮਹਿਲਾ ਇਸ ਤਰ੍ਹਾਂ ਦਾ ਕੋਈ ਕੰਮ ਕਰਦੀ ਹੈ ਤਾਂ ਹਮੇਸ਼ਾ ਅਸੀਂ ਸਪੋਰਟ ਕਰਦੇ ਰਹਾਂਗੇ।
ਸਿੱਠਣੀਆਂ ਟੱਪੇ ਕਿਹੜੀ ਗੇਮ ਹੁੰਦੀ ਹੈ?
ਸਿੱਠਣੀਆਂ ਟੱਪੇ ਗੇਮ ਨਹੀਂ ਹੁੰਦੀ ਜੀ, ਗੇਮ ਨਹੀਂ ਹੁੰਦੀ ਜੀ।
ਹਾਂਜੀ, ਕੀ ਚੀਜ਼ ਹੈ?
ਸਿੱਠਣੀਆਂ ਟੱਪੇ ਜਿਹੜੇ ਹੈ ਮੈਮ, ਕਿਉਂਕਿ ਮੈਂ ਜੇ ਕੱਲੀ ਬੋਲੀ ਤਾਂ ਮੈਡਮ ਨੂੰ ਵੀ ਮੌਕਾ ਦਊਂਗੀ। ਪਹਿਲਾਂ ਦੱਸੋ ਤੁਸੀਂ, ਤੁਸੀਂ ਟੱਪੇ ਬਾਰੇ ਦੱਸੋ, ਇੱਕ ਸਿੱਠਣੀਆਂ ਬਾਰੇ ਦੱਸੋ।
ਜਿਹੜੀ ਸਿੱਠਣੀਆਂ ਤੇ ਟੱਪੇ ਹੈ ਨਾ, ਸਿੱਠਣੀਆਂ ਵਿਆਹ ਦੇ ਵਿੱਚ ਜਦੋਂ ਮਤਲਬ ਨਾਨਕੇ ਦਾਦਕੇ ਉਹ ਇੱਕ ਦੂਜੇ ਨੂੰ ਜਿਵੇਂ ਤਾਨੇ ਮਿਹਣੇ ਦੇ ਰੂਪ ਦੇ ਵਿੱਚ ਜਿਹੜੀਆਂ ਗੱਲਾਂ ਕਹਿੰਦੇ ਨੇ, ਉਹਨਾਂ ਨੂੰ ਸਿੱਠਣੀਆਂ।
ਟੱਪੇ ਦੇ ਵਿੱਚ ਪਤੀ ਦੀ ਯਾਦ ਦੇ ਵਿੱਚ ਜਿਹੜੇ ਆਪਾਂ ਗੀਤ ਗਾਏ ਜਾਂਦੇ ਆ ਜਾਂ ਆਪਣੇ ਰਿਸ਼ਤੇਦਾਰਾਂ ਦੇ ਲਈ ਕੁਝ ਸੁਨੇਹਾ ਦੇਣਾ ਹੋਵੇ, ਉਹ ਟੱਪਿਆਂ ਦੇ ਥਰੂ ਦਿੱਤਾ ਜਾਂਦਾ ਹੈ। ਜਦੋਂ ਆਪਾਂ ਡਾਇਰੈਕਟਲੀ ਕੋਈ ਗੱਲ ਨਹੀਂ ਕਹਿ ਪਾਉਂਦੇ ਤਾਂ ਇਨਡਾਇਰੈਕਟਲੀ ਲੇਡੀਜ਼ ਪੁਰਾਣੇ ਜ਼ਮਾਨੇ ਦੇ ਵਿੱਚ ਉਹ ਆਪਣੇ ਹਸਬੈਂਡ ਨੂੰ, ਆਪਣੀ ਮਦਰ ਇਨ ਲਾਅ ਨੂੰ ਜੋ ਮੈਸੇਜ ਦਿੰਦੇ ਸੀ, ਉਹ ਟੱਪਿਆਂ ਦੇ ਥਰੂ ਦਿੱਤੇ ਜਾਂਦੇ ਸੀ।
ਯਾਨੀ ਕਿ ਟੌਂਟ ਮਾਰ ਕੇ ਦਿੰਦੇ ਸੀ।
ਨਹੀਂ, ਜੋ ਡਿਮਾਂਡ ਪੂਰੀ ਕਰਨੀ ਹੈ।
ਨਾਨਕਾ ਤੇ ਨਾਨਕਾ ਮੇਲ ਜਦੋਂ ਕੰਪੀਟੀਸ਼ਨ ਕਰਦਾ।
ਟੌਂਟ ਨਹੀਂ, ਹਾਂ, ਇਹਦੇ ਚ ਆਪਣੀ ਡਿਮਾਂਡ ਨੂੰ ਪੂਰਾ ਕਰਨਾ ਹੈ, ਸਿੱਧੇ ਨਹੀਂ ਕਿਹਾ ਜਾਂਦਾ ਸੀ ਤਾਂ ਸਿੱਧੇ ਤੌਰ ਤੇ ਦਿੱਤਾ ਜਾਂਦਾ।
ਸਿੱਠਣੀਆਂ ਤੇ ਦੋਹਿਆਂ ਚ ਟੌਂਟ ਹੁੰਦੀ ਹੈ, ਟੱਪਿਆਂ 'ਚ ਵੀ।
ਅੱਛਾ ਮੈਡਮ, ਨੀਰੂ ਮੈਮ ਸਾਡੇ ਵਿੱਚ।
ਪਹਿਲੀ ਵਾਰ ਹੋ ਰਿਹਾ ਪ੍ਰੋਗਰਾਮ।
ਸਰ, ਸਾਡੇ ਸਭ ਤੋਂ ਪਹਿਲਾਂ ਤਾਂ ਮੈਂ ਮੈਡਮ ਵੀਨੂ ਗੋਇਲ ਜੀ ਦਾ, ਜੋ ਕਿ ਸੋਸ਼ਲ ਵਰਕਰ ਹੈ ਨਾ, ਧੰਨਵਾਦ ਕਰਨਾ ਚਾਹੂੰਗੀ ਕਿ ਇਹਨਾਂ ਦੀ ਬਦੌਲਤ ਅਸੀਂ ਤੁਹਾਡੇ ਨਾਲ ਅੱਜ ਰੂਬਰੂ ਹੋਏ, ਇੰਨੀਆਂ ਤੁਹਾਡੀ ਰਿਸਪੈਕਟੇਬਲ ਪਰਸਨੈਲਿਟੀਜ਼ ਪ੍ਰੈਸ ਤੋਂ ਆਈਆਂ। ਦੂਜੀ ਚੀਜ਼ ਇਹ ਹੈ ਸਰ, ਅਸੀਂ ਐਸਐਸਡੀ ਗਰਲਸ ਕਾਲਜ 'ਚ ਹਰ ਸਾਲ ਤੀਜ ਦਾ ਫੰਕਸ਼ਨ ਕਰਦੇ ਹਾਂ, ਪਰ ਉਹ ਸਿਰਫ ਸਾਡਾ ਕਾਲਜ ਲੈਵਲ ਦਾ ਹੀ ਹੁੰਦਾ। ਇਸ ਵਾਰੀ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਬਠਿੰਡੇ ਦਾ ਓਵਰਆਲ ਜਿਹੜਾ ਫੰਕਸ਼ਨ ਹੈ, ਜਿਸ ਤਰ੍ਹਾਂ ਮੈਡਮ ਗੱਲ ਕਰ ਰਹੇ ਹੈ, ਮਾਣ ਬਠਿੰਡੇ ਦਾ ਹੈ, ਇਹ ਸਾਡੇ ਕਾਲਜ 'ਚ ਇਹਨਾਂ ਨੇ ਸਾਡਾ ਪਲੇਟਫਾਰਮ ਦਿੱਤਾ ਹੈ, ਸਾਡਾ ਵੈਨਿਊ ਚੁਣਿਆ ਹੈ, ਤਾਂ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ, ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਵੀ ਸਾਡੀ ਲੜਕੀਆਂ ਨੂੰ, ਪਲੱਸ ਜੋ ਬਾਹਰੋਂ ਆ ਰਹੇ ਆ, ਉਹਨਾਂ ਨੂੰ ਵੀ ਕਲਚਰ ਦਾ ਪਤਾ ਚੱਲੇ। ਇਹ ਪੰਜਾਬੀ ਕਲਚਰ ਨੂੰ ਡਿਪਿਕਟ ਕਰਦਾ ਹੈ। ਇਹ ਜੋ ਹੈ ਸਾਵਨ ਮਹੀਨੇ ਦਾ, ਇਹਨੂੰ ਮਾਨਸੂਨ ਫੈਸਟੀਵਲ ਕਹਿੰਦੇ ਆ ਬੇਸਿਕਲੀ ਆਪਾਂ, ਜਿਹੜਾ ਤੀਆਂ ਦਾ ਹੈ। ਤਾਂ ਉਹਦੇ ਵਿੱਚ ਸਾਡੇ ਕਾਲਜ ਵਾਲੇ ਜੋ ਵੀ ਮੈਡਮ ਐਕਸਪੈਕਟ ਕਰਦੇ ਸਾਡੇ ਤੋਂ ਕੋਆਪਰੇਸ਼ਨ, ਅਸੀਂ ਹਮੇਸ਼ਾ ਇਹਨਾਂ ਦੇ ਲਈ ਤਿਆਰ ਹਾਂ। ਜੋ ਵੀ ਸਾਡੀ ਜਿੱਥੇ ਡਿਊਟੀ ਲਗਾਉਣਗੇ, ਅਸੀਂ ਉੱਥੇ ਖੜੇ ਤੇ ਕੋਸ਼ਿਸ਼ ਕਰਾਂਗੇ ਅਸੀਂ ਵੀ ਇਹਨਾਂ ਦੀ ਉਮੀਦਾਂ ਤੇ ਖਰੇ ਉਤਰੀਏ ਤੇ ਜੋ ਵੀ ਇਹਨਾਂ ਨੂੰ ਜ਼ਰੂਰਤ ਪਏਗੀ ਤਾਂ ਅੱਛਾ ਇਹਨਾਂ ਦਾ ਐਕਸਪੀਰੀਅੰਸ ਰਵੇ ਸਾਡੇ ਕਾਲਜ ਤੋਂ, ਇਹਨਾਂ ਨੂੰ ਲੱਗੇ ਸਹੀ ਵੀ ਅਸੀਂ ਐਸਐਸਡੀ ਕਾਲਜ ਕੀਤਾ। ਜਿਵੇਂ ਮੈਡਮ ਨੇ ਕਿਹਾ ਵੀ ਮੈਂ ਇਸ ਕਾਲਜ ਦੀ ਹੀ ਰਹੀ ਹੋਈ ਹਾਂ ਸਟੂਡੈਂਟ, ਸਾਡੀ ਅਲਮਨਾਈ ਹੈ, ਤਾਂ ਇਹਦੇ ਲਈ ਕਾਲਜ ਤੇ ਖੁਸ਼ੀ ਦੀ ਇਸ ਤੋਂ ਵੱਧ ਕੀ ਹੋਏਗੀ?
ਜਿਸ ਤਰ੍ਹਾਂ ਅੱਜ ਕੱਲ੍ਹ।